ਪੰਜਾਬ ਦੇ ਵਿੱਚ ਵਾਢੀ ਦਾ ਸੀਜ਼ਨ ਚੱਲ ਰਿਹਾ ਹੈ ਤੇ ਇਸ ਸੀਜ਼ਨ ਦੇ ਵਿੱਚ ਕਣਕ ਅਤੇ ਨਾੜ ਨੂੰ ਅੱਗ ਲੱਗਣ ਦੀਆਂ ਕਾਫੀ ਘਟਨਾਵਾਂ ਵਾਪਰੀਆਂ ਨੇ। ਅਜਿਹੀ ਘਟਨਾ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦੇ ਪਿੰਡ ਕੋਟ ਮੌਲਵੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਅ, ਕਿਸਾਨਾਂ ਦੀ ਜਿਹੜੀ ਸੱਠ ਏਕੜ ਫਸਲ ਅਤੇ ਨਾੜ ਸੜ ਕੇ ਸੁਆਹ ਹੋ ਗਿਆ, ਤਾਂ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ, ਲੱਖਾਂ ਦਾ ਨੁਕਸਾਨ ਹੋ ਗਿਆ। ਤਾਂ ਜਦੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤਾਂ ਤਕਰੀਬਨ ਇੱਕ ਘੰਟੇ ਬਾਅਦ ਉਹ ਉੱਥੇ ਪਹੁੰਚੀ ਹੈ, ਜਦ ਤੱਕ ਸਾਰਾ ਹੀ ਜਿਹੜਾ ਉੱਥੇ ਫਸਲ ਹੈ, ਨਾੜ ਹੈ, ਸੜ ਕੇ ਸੁਆਹ ਹੋ ਚੁੱਕਿਆ ਸੀ। ਤਾਂ ਕਿਸਾਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਰੋਸ ਪਾਇਆ ਜਾ ਰਿਹਾ ਹੈ। ਕਿਸਾਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਅੱਗ ਅ, ਪਤਾ ਨਹੀਂ ਕਿਧਰੇ ਦੂਰ ਲੱਗੀ ਸੀ, ਤਾਂ ਹੌਲੀ-ਹੌਲੀ ਕਰਕੇ ਇਹ ਜਿਹੜੀ ਅੱਗ ਹੈ ਸਾਰੀ ਫਸਲ ਦੇ ਵਿੱਚ ਤੇ ਨਾੜ ਨੂੰ ਲੱਗ ਗਈ ਹੈ, ਜਿਸ ਦੇ ਨਾਲ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋਇਆ। ਤਾਂ ਉਹਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ।
ਹਾਂਜੀ, ਕੀ ਨਾਮ ਭਾਜੀ ਤੁਹਾਡਾ?
ਗੁਰਪਿੰਦਰ ਸਿੰਘ।
ਕਿਹੜਾ ਪਿੰਡ ਹੈ?
ਕੋਟ ਮੌਲਵੀ।
ਇਹ ਅੱਗ ਜਿਹੜੀ ਲੱਗੀ ਹੈ, ਕਿੱਦਾਂ ਲੱਗੀ ਹੈ?
ਇਹ ਅੱਗ ਯਾਰ ਉਹ ਪਿੱਛੋਂ ਹੀ ਡੇਰਿਆਂ ਜਿਹਾ ਲਵਾਈ ਹੈ।
ਅੱਛਾ, ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕਾਫੀ ਹੋਇਆ, ਤੁਹਾਡੇ ਸਾਹਮਣੇ ਹੀ ਵੇਖੋ, ਦੂਰ ਦੂਰ ਤੱਕ ਅਜੇ ਵੀ ਧੂੰਆਂ ਡਿਆ ਨਹੀਂ।
ਆਹ ਜਿਹੜੀ ਫਾਇਰ ਵਾਲੀ ਗੱਡੀ ਕਿੰਨਾ ਚਿਰਾਂ ਬਾਅਦ ਆਈ?
ਇਹਦੇ ਲਗਭਗ ਘੰਟਾ ਇੱਕ ਲੇਟ ਆਈ, ਉਹਨਾਂ ਚਿਰ ਨੂੰ ਸੁਆਹ ਹੋ ਗਿਆ ਸਾਰਾ ਕੁਝ।
ਅੱਛਾ, ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤੁਹਾਡੇ ਸਾਹਮਣੇ ਕਾਫੀ ਹੋ ਗਿਆ।
ਠੀਕ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ।
ਇਹ ਕਿਹੜਾ ਪਿੰਡ ਹੈ?
ਪਿੰਡ ਕੋਟ ਮੌਲਵੀ, ਜ਼ਿਲ੍ਹਾ ਗੁਰਦਾਸਪੁਰ ਦਾ, ਡੇਰਾ ਬਾਬਾ ਨਾਨਕ।
ਅੱਛਾ, ਆ ਜਿਹੜੀ ਤੁਹਾਡੇ ਪਿੰਡ ਅੱਜ ਅੱਗ ਲੱਗੀ, ਕਿਸ ਤਰ੍ਹਾਂ ਲੱਗੀ?
ਹਲਕਾ। ਅੱਗ ਦਾ ਪਤਾ ਨਹੀਂ ਲੱਗਾ, ਕੁਦਰਤੀ ਪਿੱਛੋਂ ਅੱਗ ਆਈ, ਕਿਤੇ ਪਤਾ ਹੀ ਨਹੀਂ ਲੱਗਾ ਅੱਗ ਦਾ। ਸਾਰੀ ਦੁਨੀਆ ਹੀ ਦੋ ਤਿੰਨਾਂ ਪਿੰਡਾਂ ਦੇ ਲੋਕਾਂ ਨੇ ਆਣ ਕੇ ਬੁਝਾਇਆ ਤੇ ਕੁਝ ਕਣਕਾਂ ਵਿੱਚ ਸੜ ਚੁੱਕੀਆਂ ਨੇ, ਕੋਈ ਨਾੜ ਲੋਕਾਂ ਦੇ ਸੜ ਗਏ ਆ। ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ, ਪਰ ਦੁਨੀਆ ਦਾ ਧੰਨਵਾਦ ਆ, ਦੂਜੇ ਦੂੰ ਦੂੰ ਚੌਂ ਚੌਂ ਪਿੰਡਾਂ ਚੋਂ ਦੁਨੀਆ ਆ ਗਈ ਹੈ ਹਜ਼ਾਰਾਂ ਨਾਲ ਹੀ ਇੱਥੇ ਤੇ ਅੱਗ ਤੇ ਕਾਬੂ ਪਾਇਆ। ਕਿਸੇ ਨੇ ਰੀਪਰ ਪਾਏ ਵੀ ਟਰੈਕਟਰ ਲੈ ਕੇ ਆ ਗਿਆ, ਕਿਸੇ ਨੇ ਕੋਈ ਹੱਦ ਬੰਨਾ ਰਿਹਾ ਹੀ ਨਹੀਂ। ਘੱਟ ਤੋਂ ਘੱਟ ਪੰਜਾਹ ਟਰੈਕਟਰ ਹੀ ਪੈਲੀ ਵਾਹੁਣ ਵਾਲੇ ਲੱਗੇ ਹੋਣੇ ਨੇ।
ਅੱਛਾ, ਕਿੰਨੀ ਕੁ ਕਿ- ਕਿੱਲੇ ਜ਼ਮੀਨ ਸੜ ਗਈ ਹੈਗੀ?
ਜ਼ਮੀਨ ਸੜੀ ਦਾ ਕੋਈ ਅੰਦਾਜ਼ਾ ਨਹੀਂ ਹੈਗਾ, ਪਰ ਕਣਕ ਵੀ ਵਾਹਵਾ ਸੜ ਚੁੱਕੀ ਹੈ, ਨਾੜ ਵੀ ਵਾਹਵਾ ਸੜਿਆ, ਪਰ ਅੰਦਾਜ਼ਾ ਨਹੀਂ ਹੈਗਾ। ਵੇਖਿਆ ਜਾਏਗਾ, ਪੁੱਛਿਆ ਜਾਏਗਾ ਪਿੰਡ 'ਚ ਵੀ ਕਿਹਦੀ ਕਿਹਦੀ ਸੜੀ ਹੈ, ਪਰ ਜ਼ਿਆਦਾ ਸੜ ਚੁੱਕੀ ਹੈ ਕਣਕ। ਦਿਖਣ ਡਈ ਕਣਕ ਸਾਹਮਣੇ, ਤੁਸੀਂ ਵੇਖੋ ਕੈਮਰਾ ਮਾਰ ਕੇ ਸਾਹਮਣੇ ਦਿਖਣ ਡਈ ਕਾਫੀ ਕਣਕ ਸੜੀ।
ਦੂਰ ਦੂਰ ਤੱਕ ਵੇਖੋ, ਸੁਆਹ ਹੀ ਸੁਆਹ।